ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੀ ਵੀਡੀਓ 'ਚ। ਆਏ ਵੇ ਆ ਮੋਟਰ ਪਰ, ਬਾਕੀ ਅੱਜ ਬੰਦੇ ਕਰ ਗਏ ਛੁੱਟੀ ਤੇ ਅੱਜ ਰਹਿ ਗਿਆ ਅੱਧ ਵਿਚਾਲੇ ਮੰਡ 'ਚ ਸਭਾ ਹੈ, ਤੁਹਾਨੂੰ ਪਤਾ ਉੱਥੇ ਉੱਥੇ ਸਭਾ ਨੂੰ ਸਾਰੇ ਹੀ ਲੰਘ ਗਏ, ਕਹਿੰਦੇ ਵੀ ਮੈਂ ਵੀ ਮੱਥਾ ਟੇਕਿਆ ਸੀ ਪਹਿਲਾਂ। ਮੈਂ ਕਿਹਾ ਵੀ ਚਲੋ ਕੋਈ ਨਹੀਂ, ਤੁਸੀਂ ਵੀ ਕਰ ਲਓ ਬਾਈ ਛੁੱਟੀ ਅੱਜ। ਬਾਕੀ ਨਿਆਣੇ ਗਏ ਵੀ ਤਰਨੀ ਜਾਈ ਸਾਹਿਬ ਉੱਥੇ ਸਭਾ ਦੇਖਣ। ਬਾਕੀ ਅੱਜ ਉਹ ਛੁੱਟੀ ਕਰਕੇ ਕਹਿੰਦੇ ਵੀ ਅਸੀਂ ਵੀ ਸਭਾ ਦੇਖਣੀ ਆ। ਮੈਂ ਕਿਹਾ ਚਲੋ ਦੇਖੋ, ਕੋਈ ਗੱਲ ਨਹੀਂ, ਤਾਂ ਕਿਆ ਹੋ ਗਿਆ, ਤੁਸੀਂ ਵੀ ਲਾਇਆ ਦੋ ਦੋ ਘੰਟੇ ਜਿਹੜੇ ਚਾਰ ਲਾਉਣੇ ਆ। ਬਾਕੀ ਦੇਖਦੇ ਆ ਹੁਣ, ਉਹ ਕਹਿੰਦੇ ਤਾਂ ਹੈਗੇ ਤੇ ਵੀ ਅਸੀਂ ਦੁਪਹਿਰੇ ਤੇ ਆ ਜੂਗੇ ਸਰਦਾਰ ਜੀ, ਵੀ ਦੁਪਹਿਰੇ ਤੇ ਲਾ ਦੂੰਗੇ, ਰਹਿੰਦਾ ਤਾਂ ਥੋੜਾ ਹੀ ਆ, ਪਰ ਜੇ ਹੁਣ ਆਉਂਗੇ ਤਾਂ ਏ, ਕਿਉਂਕਿ ਫੇ ਮੇਲੇ ਗਏ ਵੀ ਛੇਤੀ ਕਿੱਥੇ ਮੁੜਦੇ ਆ। ਬਾਕੀ ਦੇਖਦੇ ਆ ਹੁਣ, ਕੋਈ ਨਹੀਂ, ਕਿੰਨਾ ਕੁ ਟਾਈਮ ਲਾ ਕੇ ਆਉਂਦੇ ਆ। ਮੈਂ ਕਿਹਾ ਚਲੋ ਘੁੰਮ ਫਿਰ ਆਓ, ਬਾਕੀ ਦੇਖਦੇ ਆ ਹੁਣ ਕਦ ਆਉਂਦੇ ਆ। ਇੱਕ ਗੈਰੇਜ ਬਾਈ ਦੋ ਵਾਰੀ ਫੇਰਦਾ ਆ, ਦੋ ਵਾਰ ਚ ਵਧੀਆ ਬਣਦਾ, ਦੂਈ ਵਾਰੀ ਨਾਲੇ ਪੋਲੀ ਹੋ ਜਾਂਦੀ ਮਿੱਟੀ।
ਹਾਂ, ਨਾਲੇ ਸਾਫ਼ ਹੋ ਜਾਂਦਾ, ਮਾੜਾ ਮੋਟਾ ਰਹਿੰਦਾ ਉਹ ਵੀ ਪੱਟ ਦੇਣਾ।
ਹਾਂ, ਐਨ ਬਣ ਗਿਆ, ਇੱਧਰ ਵਧੀਆ ਬਣ ਗਿਆ ਗੋਡੇ ਤੇ।
ਹਾਂ,
ਸਭਾ ਨੂੰ ਨਹੀਂ ਗਿਆ
ਕੱਲ ਟੇਕ ਗਿਆ ਤੂੰ
ਲੈ, ਸਭਾ ਤਾਂ ਅੱਜ ਆ।
ਮੱਥਾ ਟੇਕ ਗਿਆ ਕੱਲ ਯਾਰ।
ਹਾਂ, ਇੱਕ ਗੇੜੇ 'ਚ ਗਰਮੀ ਆ ਗਈ, ਦੇਖ ਲੈ ਹੈਂ ਦੋਈ।
ਬਹੁਤ ਵਧੀਆ ਤਾਂ ਚੀਜ਼ ਆ, ਸਰੀਰ ਦੀ ਪ੍ਰੈਕਟਿਸ ਹੁੰਦੀ ਆ।
ਗੁਰਦੁਆਰਾ ਸਾਹਿਬ ਦਾ ਸਪੀਕਰ ਦੇਖ ਲੈ, ਉਰੇ ਤੱਕ ਸੁਣਦਾ।
ਕਿਆ ਆਹੀ ਆ ਨੇੜੇ ਹੀ, ਦੋ ਕਿਲੋਮੀਟਰ ਪਰ।
ਜ਼ਿਆਦਾ ਹੋਣਾ ਯਾਰ,
ਦੋ ਕੇ ਹੋਊਗਾ,
ਦੋ ਕਾਹਦੇ ਬਾਈ, ਤਿੰਨ ਚਾਰ ਕਿਲੋਮੀਟਰ ਹੋਊ, ਤਿੰਨ ਸਾਢੇ ਤਿੰਨ।
ਦੋ ਕੇ ਹੋਣਾ। ਇਹ ਭੈਣੀ ਵਾਲੇ ਦੇ ਕਰੋੜੇ ਦਾ ਘਰ ਉਹ ਸਮਝ ਲੈ ਇੱਕ ਕਿਲੋਮੀਟਰ।
ਹਾਂ, ਫੇਰ ਇੰਨੀ ਨੂੰ ਕਿਤੇ ਜ਼ਿਆਦਾ ਦੇਖ ਲੈ।
ਆਹੋ, ਡੇਢ ਦੋ ਤਿੰਨ ਲਾ ਲਓ ਚੱਲ।
ਹੂੰ, ਉਹੀ ਕਹਿੰਦਾ ਵੀ ਦੇਖ ਲੈ, ਸਾਫ਼ ਆਵਾਜ਼ ਉਰੇ ਤੱਕ ਸੁਣਦੀ ਹੈ। ਅੱਜ ਹਵਾ ਚੱਲਦੀ ਹੈ ਨਾ ਪਿੱਛੋਂ ਉਧਰ ਤੇ,
ਹੂੰ,
ਤਾਂ ਸੁਣਦੀ।
ਨਾ ਵਧੀਆ ਨਹੀਂ ਬਣਦਾ। ਹਾਂ, ਗੜਾਈ ਨਾਲ ਤਾਂ ਵਧੀਆ ਹੀ ਆ।
ਬਹੁਤ ਵਧੀਆ। ਹੂੰ, ਨਾਲੇ ਰੋਜ਼ ਚਾਰ ਗੇੜੇ ਦੇ ਜਾਂਦਾ ਹੈ।
ਬਸ ਆ ਗੁੱਡਦਾ ਆ ਗੁੱਡਤਾ ਥੋੜਾ ਬਹੁਤਾ ਉਹ ਰਹਿ ਗਿਆ।
ਹਾਂ, ਉਹੀ ਤਾਂ ਚੱਕਰ ਆ, ਦੋ ਤਿੰਨ ਦਿਨ ਚ ਗੁੱਡ ਹੋ ਜੂ, ਨਾਲੇ ਕੱਖ ਵੱਢ ਲੈ ਜਾਣੇ,
ਕਸਰਤ ਕਸਰਤ ਨਹੀਂ ਹੁੰਦੀ, ਨਾਲੇ ਕੱਖ ਕੱਖ ਵੱਢ ਲਈ ਜਾਈਦਾ।
ਨਾਲੇ ਕਸਰਤ, ਨਾਲੇ ਕੱਖ ਵੱਢ ਲੈ ਜਾਂਦਾ। ਉਹੀ ਜਿੰਮ ਲਾਉਣੇ ਵਾਲਾ ਕੰਮ ਜਿਕਣਾ ਰੋਜ਼ ਜਿੰਮ ਲਾਉਣ ਨਹੀਂ ਜਾਂਦੇ ਘੰਟਾ, ਉਹ ਬੰਦਾ ਰੋਜ਼ ਰੋਪੜ ਜਾਂ ਸ਼ਹਿਰ 'ਚ ਜਿੱਥੇ ਵੀ ਕੋਈ ਰਹਿੰਦਾ ਆਪਣਾ ਜਿੰਮ ਲਾਉਣ ਜਾਂਦਾ ਘੰਟੇ ਵਾਸਤੇ, ਉਹੀ ਘੰਟਾ ਉਰੇ ਦਸ ਲਾਈਨਾਂ ਗੁੱਡ ਜਾ, ਘੰਟਾ ਲੱਗ ਜਾਂਦਾ।
ਹਾਂ, ਉਹ ਕੰਮ ਆ। ਹਾਂ, ਇੱਕੋ ਲਾਈਨ ਗਰਮੀ ਲਿਆਉਂਦੀ ਆ, ਦੇਖ ਲੈ ਗਰਮੀ ਲਿਆਤੀ ਇੱਕ ਲਾਈਨ।
ਉਹੀ ਤਾਂ ਮੈਂ ਕਹਿੰਦਾ ਵੀ ਦਸ ਲਾਈਨਾਂ ਗੁੱਡੀਆਂ ਜਿੰਮ ਹੋ ਗਈ ਘੰਟੇ ਦੀ।
ਹੂੰ, ਆ ਜਿਹੜੀ ਦਿਖਦੀ ਆ ਹੁਣ ਇਹ ਨਹੀਂ ਦਿਖੂਗੀ ਫਿਰ ਸਾਫ਼ ਹੁਣ ਇੱਧਰ ਦਿਖਦੀ ਕਿਤੇ?
ਹਾਂ, ਦਿਖਦੀ ਨਹੀਂ ਇੱਧਰ ਦੇਖ ਲੈ, ਹੈ ਨਹੀਂ। ਹਾਂ, ਮੈਂ ਕਹਿੰਦਾ ਪੰਜ ਚਾਰ ਦਿਨ ਤੱਕ ਫੇਰ ਫੇਰਦੀ
ਮਾੜਾ ਮੋਟਾ ਮਾੜਾ ਮੋਟਾ ਤਾਂ ਹੋਣਾ ਹੀ ਆ ਬਸ।
ਨਹੀਂ, ਕੱਖ ਤਾਂ ਐ ਤਾਂ ਹੋਣਾ ਹੀ ਆ, ਫੇਰ ਫੇਰਦੀ ਇੱਕ ਵਾਰੀ।
ਹੁਣ ਇਹਦੇ ਥੈਲਾ ਯੂਰੀਆ ਦਾ ਤਾਂ ਲਿਆ ਫਿਰ ਵਿੱਚ ਉਹ ਵਿੱਚ ਸਲਫਰ ਤਾਂ ਮੈਂ ਸਪਰੇਅ ਕਰਤੀ ਸੀ।
ਸਲਫਰ ਪਾ ਦੀ, ਸਰੋਂ ਨੂੰ ਸਲਫਰ ਬਹੁਤ ਲੱਗਦੀ ਆ।
ਹਾਂ ਹਾਂ ਹਾਂ, ਪਾ ਲੈਣਾ ਲਿਆ ਆਉਣਾ।
ਹੂੰ, ਸਲਫਰ ਨਾ ਸਰੋਂ ਵਾਸਤੇ ਵਧੀਆ ਚੀਜ਼ ਆ।
ਹਾਂ,
ਬਾਕੀ ਅੱਜ ਬੰਦੇ ਛੁੱਟੀ ਕਰਕੇ ਹੁਣ ਕਹਿੰਦੇ ਸਭਾ ਦੇਖਣੀ ਆ।
ਆਹੋ, ਕਹਿੰਦੇ ਸਵਾ ਕੱਲ੍ਹ ਦਾ ਹੀ ਰੌਲਾ ਪਾਉਂਦੇ ਆ। ਮੈਂ ਕਿਹਾ ਜਾਇਆ ਉਹ ਨਾਲ ਮੱਥਾ ਟੇਕ ਪਕੌੜੇ ਚੌਲ
ਮੈਂ ਵੀ ਗਿਆ, ਮੈਂ ਜਾਇਆ, ਮੈਂ ਜੇ ਬਾਰਾਂ ਇੱਕ ਵਜੇ ਆ ਗਏ ਤਾਂ ਚੰਗੀ ਗੱਲ ਆ, ਨਿਬੜ ਜੂੰਗਾ।
ਉਹਨਾਂ ਨੇ ਕਿੱਥੇ ਆਉਣਾ ਆਏ ਉਹਨਾਂ ਨੇ ਰਾਤ ਮੁਸ਼ਕਲ ਆ ਅੱਜ।
ਮੈਨੂੰ ਉਮੀਦ ਨਹੀਂ ਹੈਗੀ। ਜਿਹੜੇ ਸਾਹਿਬ ਕਾ ਸੱਜ ਧੱਜ ਕੇ ਗਏ ਗਿਆਰਾਂ ਆ, ਹੁਣ ਤਾਂ ਗਏ ਆ ਜੇ ਦਸ ਵਜੇ ਗਏ ਆ, ਬਾਰਾਂ ਵਜੇ ਕਿਤੇ ਤੁਰ ਪੂਗੇ।
ਦਸ ਤਾਂ ਗਏ, ਦਸ ਵਜੇ ਤਾਂ ਗਏ ਆ, ਗਿਆਰਾਂ ਵਜੇ ਪੁੱਜਣਾ ਉਹਨਾਂ ਨੇ। ਫੇਰ ਉੱਥੇ ਦੋ ਘੰਟੇ ਉੱਥੇ ਲਾਉਂਗੇ, ਇੱਕ ਦੋ ਤਿੰਨ ਵਜਾ ਦੇਣੇ ਉਹਨਾਂ ਨੇ। ਉਹਨਾਂ ਕਹਿਣਾ ਕੱਲ੍ਹ ਨੂੰ ਮੈਂ ਸਹੀ ਜੀ।
ਕੱਲ੍ਹ ਨੂੰ ਲੱਗਣਾ ਉਹਨਾਂ ਨੇ, ਦੇਖ ਲਈ ਤੂੰ। ਮੈਨੂੰ ਆਏ ਤਾਂ ਵੀ ਜੇ ਅੱਜ ਨਿਬੜ ਜਾਂਦਾ, ਨਾਲੇ ਮੇਰੀ ਸਪਰੇਅ ਹੋ ਜਾਣੀ ਸੀ ਪੈਡੀ ਦੀ।
ਮੈਨੂੰ ਵੀ ਦੇ। ਹਾਂ,
ਫਿਰ ਆਏ ਟਾਈਮ ਲੰਘਦਾ ਜਾਂਦਾ, ਦੇਖਦਾ ਬਾਕੀ ਫਿਰ ਮੈਂ ਕਰ ਦੇਣੀ ਹੁਣ ਲਿਆਉਂਦਾ।
ਨਾ ਜਿਹੜੀ ਪਰ ਲੱਗ ਕੱਖ ਮਾਰ ਦੇ ਬਸ।
ਹਾਂ ਉਹਦੇ 'ਤੇ ਕਰਦਾ ਦੋ ਪੰਪ,
ਹਾਂ, ਦੋ ਪੰਪ ਉਹਦੇ ਪਰ ਲਾ ਦੇ।
ਦੋ ਪੰਪ ਉਹਦੇ 'ਤੇ ਲਾ ਦੇਣੇ ਅੱਜ, ਬਾਕੀ ਇੱਕ ਪੰਪ ਦੋ ਕੱਲ੍ਹ ਨੂੰ ਲਾ ਦੂੰਗਾ।
ਦੂਈ ਨੂੰ ਪਿੱਤਲ ਦੀ ਨਿਊਜ਼ਲ ਜੀ ਲੈ ਲਈ।
ਹੋਰ ਕਿਆ ਹੁਣ ਨਿਊਜ਼ ਤਾਂ ਹੈਗੀ ਆ ਕੱਟ ਵਾਲੀ।
ਆਹੋ, ਜਾਣੀ ਉਹਨੇ ਪਰੇ ਜਾਵੇ ਸਿੱਧਾ ਹੀ
ਹਾਂ ਹਾਂ ਥੋੜੀ ਪਰੇ ਕਰਨੀ, ਸਾਰੇ ਪਰ ਨਹੀਂ ਕਰਨੀ, ਗੰਨੇ ਪਰ ਤਾਂ ਨਹੀਂ ਕਰਨੀ।
ਗੰਨੇ ਪਰ ਨਹੀਂ। ਹਾਂ, ਇਕੱਠੇ ਜੇ ਤੂੰ ਐ ਲੋਟ ਲਾਉਂਦਾ ਫਿਰ ਤੇਰਾ ਬੀਜ ਘੱਟ ਲੱਗਣਾ।
ਬਹੁਤ ਘੱਟ ਬੀਜ ਲੱਗਦਾ ਉੱਕਣ, ਹੁਣ ਉੱਕਣ ਹੀ ਲਾਏ ਆ ਹੁਣ।
ਹਾਂ, ਮੈਂ ਮੈਂ ਤੈਨੂੰ ਪਹਿਲਾਂ ਵੀ ਮੈਂ ਕਿਹਾ ਤਾਂ ਨਹੀਂ, ਜਿੱਦਣ ਤੂੰ ਲਾਉਂਦਾ ਨਾ ਐ ਲਾਉਂਦਾ ਤਾਂ ਮੈਂ ਤੈਨੂੰ ਕਹਿੰਦਾ ਵੀ ਇਹ ਲੋਟ ਲੰਬੇ ਲੋਟ ਲਾ।
ਤੈਂ ਮੈਨੂੰ ਕਦੇ ਕਿ ਦੱਸ ਪੈਣਾ, ਤੈਂ ਕਿਹਾ ਹੀ ਨਹੀਂ।
ਨਹੀਂ ਨਹੀਂ, ਉੱਪਰ ਉਧਰ ਨੂੰ ਤਾਂ ਤੇਰੀਆਂ ਤਿੰਨ ਲਾਈਨਾਂ ਲੱਗਣੀਆਂ, ਸਮਝ ਗਿਆ?
ਹਾਂ
ਇੱਧਰ ਨੂੰ ਤੇਰੀਆਂ ਕਿੰਨੀਆਂ ਲਾਈਨਾਂ ਲੱਗਦੀਆਂ।
ਮੈਨੂੰ ਕਿਹਾ ਹੀ ਨਹੀਂ, ਤਾਂ ਜੇ ਮੈਨੂੰ ਕੋਈ ਕਹਿੰਦਾ, ਮੈਂ ਆਪਣੇ ਦਿਮਾਗ 'ਚ ਬੰਦੇ ਦੇ ਆਜੇ ਕਰਦਾ, ਫਿਰ ਸੋਚ ਲੈਂਦਾ ਬੰਦਾ ਵੀ ਹਾਂ ਫਰਕ ਤਾਂ ਹੈਗਾ।
ਤੇਰਾ ਕਹਿੰਦਾ ਤਾਂ ਹੁੰਦਾ ਹਾਂ ਵੀ ਇਹ ਲੰਬੇ ਲੋਟ।
ਹੁਣ ਕੱਲ ਜਗਦੀਪ ਭਾਈ ਆ ਕੇ ਕਹਿਣ ਲੱਗ ਗਿਆ, ਮੈਂ ਜਦੇ ਸੋਚਿਆ, ਮੈਂ ਕਿਹਾ ਵੀ ਚੱਲ ਦੇਖ ਲਈਦਾ ਲਵਾ ਕੇ ਜਾਂ ਲਵਾਇਆ, ਬੀਜ ਦਾ ਫਰਕ ਤਾਂ ਪੈਂਦਾ ਏ, ਬੀਜ ਬਹੁਤ ਘੱਟ ਲੱਗਦਾ ਉੱਕਣਾ।
ਹਾਂ, ਨਾਲੇ ਗਠਾ ਵੀ ਐਨ ਵਧੀਆ ਹੋਊਗਾ।
ਉੱਕਣਾ ਤਿੰਨ ਲਾਈਨਾਂ ਹੀ ਜਾਂਦੀਆਂ, ਇੱਕ ਨਾ ਜਾਂਦੀਆਂ ਪੰਜ ਲਾਈਨਾਂ।
ਹਾਂ ਯਾਰ, ਉੱਪਣਾ ਗੜਾਈ ਕਰਨੀ ਸੌਖੀ ਹੈ। ਮੇਰੀ ਗੱਲ ਤਰਫਾਲੀ ਜੀ ਲੈ ਲੈ, ਸਿੱਧੀ ਫੇਰ ਦੇ ਜਾਂ ਦੇਖਿਆ ਮਾੜਾ ਮੋਟਾ।
ਆਹ ਲਾਈਨ 'ਚ ਨਹੀਂ ਕੱਖ ਦੇ ਤਾਂ ਚੱਲ ਫੇਰ ਹੀ ਜਾਣਾ।
ਨਹੀਂ, ਉਹ ਕੱਖ ਤਾਂ ਹੋਣਾ ਨਹੀਂ, ਪਰ ਫੇਰ ਵੀ
ਹਾਂ ਚੱਲ ਫੇਰ ਵੀ ਉੱਕਣਾ ਵੀ ਥੋੜੀ ਲਾਈਨਾਂ ਲੱਗੀਆਂ ਤੀਆਂ ਹਲੇ।
ਉਹਦੇ ਨਾਲ ਸਿੱਧੀ ਐ ਫੇਰਦਾ ਆਈ ਆ ਆਰਾਮ ਨਾਲ।
ਹੁਣ ਮੰਨ ਲਾ ਇੱਕ ਹਿੱਸਾ ਉੱਕਣਾ ਲੱਗਿਆ ਏ, ਉਹੀ ਕਹਿੰਦਾ ਵੀ ਇੱਕ ਹਿੱਸਾ ਉੱਕਣਾ ਲੱਗਿਆ, ਦੋ ਹਿੱਸੇ ਇੱਕਣਾ ਲਾ ਦੇਣੇ ਉਹ ਸਿੱਧੇ ਲੋਟ।
ਇੱਕ ਬਈ ਰੱਖ ਲੈ, ਉਹਨੇ ਫੇਰ ਦੇਣੀ ਸਾਰੇ। ਹਾਂ, ਆਹ ਇੱਕ ਨਾ ਪਨੀਰੀ ਘੱਟ ਲੱਗਣੀ ਆ।
ਪਨੀਰੀ ਬਹੁਤ ਘੱਟ ਲੱਗਣੀ ਇੱਕਣਾ, ਮੈਂ ਦੇਖ ਲਿਆ।
ਨਾਲੇ ਇੱਕ ਹੋਰ ਆ ਲੈਣਾ ਹੀ ਬੈਠ ਕੇ ਫਟਾਈ ਫਟ ਲਾ ਦਿੰਦੇ ਆ ਉਹ।
ਹਾਂ ਇੱਕ ਬੰਦਾ ਲਾਈਨਾਂ ਮਾਰ ਦਿੰਦਾ ਨਾ
ਹਾਂ, ਇਹਦੇ ਇਹਨਾਂ ਦੇ ਕੋਲ ਖੜੇ
ਕੋਲ ਦਾ, ਉਹ ਤਾਂ ਫਿਰ ਦਿਹਾੜੀ ਪਰ ਸਿਰ ਖੜੇ ਦਾ ਖਾ ਰਾਜ ਆ, ਜੇ ਸਿਰ ਪਰ ਹੈਗੀ ਆ ਤਾਂ ਠੀਕ ਆ, ਨਹੀਂ ਤਾਂ ਫਿਰ
ਨਹੀਂ ਤਾਂ ਬਸ ਗੱਲਾਂ ਹੀ ਮਾਰੀ ਜਾਂਦੇ ਆ। ਉਹ ਯਾਰ ਉਹ ਤੀਵੀਆਂ ਸੋਹਣਾ ਕੰਮ ਕਰਦੀਆਂ।
ਬਸ। ਸ਼ੰਕਰ ਦਾ ਤੈਨੂੰ ਪਤਾ ਕੱਲ ਕਹਿੰਦਾ ਛੁੱਟੀ ਨਹੀਂ ਕਰਨੀ ਮੈਂ ਤਾਂ।
ਹੂੰ
ਮੈਂ ਕਿਹਾ ਠੀਕ ਆ ਭਾਈ, ਫਿਰ ਪਨੀਰੀ ਮੁੱਕਦੀ ਨਹੀਂ, ਮੈਂ ਕਿਹਾ ਚੱਲ ਅਸੀਂ ਪਨੀਰੀ ਲਿਆਏ। ਫਿਰ ਕਹਿੰਦਾ ਲਿਆਓ ਜੀ, ਹਮ ਛੁੱਟੀ ਨਹੀਂ ਕਰੇਗਾ।
ਹੂੰ
ਸ਼ਾਮ ਨੂੰ ਛੇ ਵਜੇ ਫੋਨ ਆਇਆ, ਸਰਦਾਰ ਜੀ ਅਸੀਂ ਤੇ ਛੁੱਟੀ ਕਰਨੀ ਹੈ।
ਹੂੰ
ਮੈਂ ਕਿਹਾ ਹੁਣ ਮੈਂ ਨਹੀਂ ਕਰਨ ਦੇਣੀ ਤੈਨੂੰ।
ਹੂੰ
ਕਹਿੰਦਾ ਚਲੋ ਠੀਕ ਹੈ ਜੀ। ਸਵੇਰੇ ਫਿਰ ਸਾਜਰੀ ਮੈਂ ਆਜੋ ਮੋਟਰ ਉੱਪਰ ਆ ਗਏ ਸਾਰੇ ਉਰੇ।
ਹੂੰ
ਕਹਿੰਦੇ ਮਾਲਾ ਹੀ ਕਹਿਣ ਲੱਗੀਆਂ ਸਰਦਾਰ ਜੀ ਦੇਖਿਆ ਆਉਣ ਦੋ।
ਹੂੰ
ਮੈਂ ਕਿਹਾ ਚੱਲ ਦੇਖਿਓ ਨਹੀਂ, ਮੈਂ ਛੁੱਟੀ ਕੈਂਸਲ ਕਰਤੀ ਸੀ ਉਹਨਾਂ ਦੀ। ਮੈਂ ਲਾਓ ਜਿਹੜੀ ਪਨੀਰੀ ਮੰਗਾਈ ਆ।
ਤੇ ਉਹ ਆਈ
ਜਦ ਮੈਂ ਕਿਹਾ ਵੀ ਛੁੱਟੀ ਕਰ ਲਓ, ਜਦ ਕਹਿੰਦੇ ਅਸੀਂ ਨਹੀਂ ਕਰਨੀ, ਫਿਰ ਨਹੀਂ ਮੈਂ ਅੱਜ ਚਲੇ ਜਾਣਾ ਤਾਂ ਲੈਣ।
ਆਹੋ ਅੱਜ ਲਿਆਉਂਦਾ ਪਨੀਰੀ। ਹਾਂ,
ਮੈਂ ਕਿਹਾ ਜਦ ਤਾਂ ਫਿਰ ਤੁਸੀਂ ਕਿਹਾ ਸੀ ਛੁੱਟੀ ਨਹੀਂ ਕਰਨੀ ਹੈਗੀ, ਹਮ ਕਹਾਂ ਵਿਹਲਾ ਬੈਠੇਗਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਵੀ ਤੁਹਾਡੇ ਕਹਿ ਲਈ ਆ ਫਿਰ।
ਗੱਲ ਐ ਪਕੌੜੇ ਖਾਉਂਗੇ, ਬੂੰਦੀ ਬਾਂਦੀ, ਉੱਥੇ ਕੰਮ ਚੱਲਦਾ, ਨਿਆਣੇ ਕਿਤੇ ਰੁਕਦੇ ਆ
ਉਹ ਫਿਰ ਨਿਆਣੇ ਟਿਕਦੇ ਆ ਨਾਲੇ ਮਾਲਾ ਹੀ ਜਦੇ ਕਹਿੰਦੀ ਲੈ ਅਸੀਂ ਸਭਾ ਦੇਖ ਕੇ ਆਉਣੀ। ਮੈਂ ਕਿਹਾ ਦੇਖ ਆਓ।
ਨਾ। ਚੱਲ ਦੇਖ ਆਉਂਦੇ
ਨਾ ਨਾ ਦੇਖਿਆ ਕੋਈ ਨਹੀਂ, ਮੈਂ ਤਾਂ ਕਿਹਾ ਤਾਂ ਸਾਜਰੇ ਚਲੇ ਜਾਓ। ਮੈਂ ਕਿਹਾ ਵੀ ਬਾਰਾਂ ਇੱਕ ਵਜੇ ਆ ਜਾਓ, ਬਾਕੀ ਦੇਖਦੇ ਆ।
ਸਾਜਰੇ ਸੁਜਰੇ ਵਾਲੇ ਕਿੱਥੇ ਆ ਉਹ ਨਾ ਤੈਨੂੰ ਦੱਸਦਾ ਚਾਰ ਵਜੇ ਲਾਉਣੇ ਨੂੰ ਹੈ।
ਲਾਈਨਾਂ ਰਹਿ ਗਈਆਂ ਬਾਰਾਂ। ਹਾਂ ਦੋ ਦੋ ਆਉਣੀਆਂ ਸਾਰਿਆਂ ਨੂੰ,
ਅੱਛਾ,
ਇੱਕ ਨਾਲ ਲੱਗਦੀ ਹੈ ਵੀ ਛੇਤੀ ਆ ਲਾਈਨ। ਜੇ ਬਾਰਾਂ ਵਜੇ ਆ ਗਏ, ਇੱਕ ਵਜੇ ਫਿਰ ਤਾਂ ਨਿਬੜ ਜਾਣਾ ਤਾਂ। ਹੁਣ ਜੇ ਆਉਂਗੇ ਤਾਂ ਏ ਨਾ ਬਾਰੀ ਰਹਿ ਗਈ, ਸਾਰਾ ਥੋੜਾ ਲਾਉਣਾ।
ਬਾਰਾਂ ਤੇ ਵੱਧ ਹੋਣੀ ਯਾਰ। ਹਾਂ,
ਸਾਰੇ ਚ ਤਾਂ ਬਹੁਤ ਲੈਣਾ, ਸਾਰੇ ਤਾਂ ਹਜੇ ਅੱਧਾ ਕਿੱਲਾ ਪਿਆ,
ਹੂੰ,
ਉਹਦੇ ਚ ਲਾਉਣੀ ਭਿੰਡੀ।
ਉਹੀ ਗੱਲ ਆ, ਭਿੰਡੀ ਲਾ ਦੇ ਇਹਨਾਂ ਇਹਨਾਂ ਤੇ ਹੀ ਲਵਾ ਦੀ।
ਲਿਆਇਆ ਬੀਜ ਕੱਲ, ਹਜੇ ਤਾਂ ਅਟਕੇ ਲੱਗਣੀ ਭਿੰਡੀ ਦਸ ਦਿਨ, ਹਜੇ ਨਹੀਂ ਲੱਗਣੀ।
ਹਾਂ,
ਉਹ ਕਹਿੰਦਾ ਗੇਤੀ ਆ ਹਲੇ, ਕਹਿੰਦਾ ਵੀ ਪਹਿਲੀ ਤੇ ਫਰਵਰੀ ਤੱਕ ਲਾਈ।
ਆਹ ਦੋ ਤਿੰਨ ਫਰਵਰੀ ਨੂੰ।
ਹਾਂ,
ਹੂੰ
ਦੋ ਤਿੰਨ ਫਰਵਰੀ ਤੱਕ ਲਾ ਦਾਂਗੇ।
ਹੂੰ,
ਨਾਲੇ ਜਦ ਤੱਕ ਮੈਂ ਗੜਾਈ ਕਰ ਦੇਣੀ ਆ, ਹੋਰ ਫੇਰੀ ਜਾਣੀ ਗੰਨੇ ਚ ਪਰਲੇ ਚ, ਉਧਰ ਕਿਹੜਾ ਬੀਜਣਾ ਕੁਛ ਆ, ਘੁਮਾ ਦੂੰਗਾ ਇੱਕ ਦੋ ਵਾਰੀ ਹੋਰ ਜਿਹੜਾ ਕੱਖ ਕੰਡਾ ਹੈਗਾ
ਕਾਹ ਵਿੱਚ? ਆਹੋ ਆਹੋ, ਇਹ ਤਾਂ ਨਹੀਂ, ਇਹ ਤਾਂ ਸਾਫ਼ ਕਰ ਦਿੰਦੀ, ਵਧੀਆ ਲੱਗਦਾ।
ਨਾ। ਵਧੀਆ ਚੀਜ਼ ਆ, ਬੰਦਾ ਵਿਹਲੇ ਨਾਲੋਂ ਫੇਰੀ ਜਾਵੇ ਇਹਨੂੰ।
ਹੂੰ, ਨਾਲੇ ਕੰਮ ਲੱਗਿਆ ਰਹਿੰਦਾ, ਨਹੀਂ ਘਰ ਬੈਠ ਜਾ ਸਾਲਾ ਕਈ ਵਾਰੀ ਕਲੇਸ਼ ਸ਼ੁਰੂ ਹੋ ਜਾਂਦੇ, ਤੈਨੂੰ ਪਤਾ ਤੀਵੀਆਂ ਦੇ ਹੁੰਦੇ ਆ, ਉਹ ਕਰ ਲਾ ਉਹ ਕਰ ਲਾ, ਬੰਦਾ ਤਾਂ ਸੋਚਦਾ ਕੁਛ ਆ, ਫਿਰ ਦਿਮਾਗ ਹੋਰੇ ਪਾਸੇ ਨੂੰ ਘੁੰਮ ਜਾਂਦਾ ਸਾਲਾ।
ਲੈ
ਆਏ
ਕਲੇਸ਼ ਤਾਂ ਚੱਲਦਾ ਹੀ ਰਹਿਣਾ ਘਰਾਂ ਵਿੱਚ, ਜੇ ਵਿਆਹ ਕਰਾਇਆ ਹੁਣ ਕਲੇਸ਼ ਤਾਂ ਹੋਣਾ ਹੀ ਆ।
ਇਹ ਊਂ ਗੱਲ ਕਰਦਾ ਵੀ ਬੰਦਾ ਨਹੀਂ ਕੋਈ ਬੈਠਾ ਐ ਥੋੜੋ ਵੀ ਬੈਠਣਾ, ਮੈਂ ਹੀ ਨਾਲ ਲਾ ਫਲਾਣਾ ਕਰ ਲਾ, ਵੀਹ ਕੰਮ ਗਿਣਨੇ ਔਰ ਇਹ ਆਰਾਮ ਨਾਲ ਆਪਣਾ ਲੱਗਿਆ ਰਿਹਾ ਜਿੰਨਾ ਹੁੰਦਾ ਆਪਣਾ ਘੰਟਾ ਦੋ ਘੰਟੇ ਲਾ ਆਪਣਾ ਟੌਰ ਨਾਲ ਲਾ ਗਿਆ, ਕੱਖ ਵੱਢ ਲੈ ਜਾ, ਨਾਲੇ ਫਿਰ ਬੰਦੇ ਦੀ ਬੇਲੀ ਉਹ ਆ ਕੰਮ ਦੀ ਵੀ ਹਾਂ ਕੰਮ ਕਰਕੇ ਆਇਆ।
ਕਰੀ ਜਾ ਵਿਹਲਾ। ਹੂੰ, ਬਾਕੀ ਦੇਖਦੇ ਆ। ਜਗਦੀਪ ਕਹਿੰਦਾ ਰੂਟਾਵੇਟਰ ਲੈ ਕੇ ਆ, ਲੈ ਕੇ ਆਇਆ ਨਹੀਂ ਆ ਗੰਨੇ 'ਚ, ਕਹਿੰਦਾ ਮੈਂ ਰੂਟਾਵੇਟਰ ਫੇਰ ਦੇਣਾ ਮੈਂ ਤਾਂ।
ਕਾਹ ਵਾਸਤੇ ਉੱਪਰ ਉੱਪਰ ਹੈ।
ਹਾਂ ਵੀ ਇੱਕਣਾ ਨਹੀਂ ਫੇਰਨਾ ਹੈਗਾ ਜਿੱਕਣਾ ਮੈਂ ਫੇਰਿਆ।
ਹੂੰ
ਇਹ ਕਹਿੰਦਾ ਮੈਂ ਰੂਟਾਵੇਟਰ ਫੇਰਨਾ, ਰੂਟਾਵੇਟਰ ਫਿਰ ਜ਼ਿਆਦਾ ਪੱਟ ਦਿੰਦਾ ਨਾ ਮਿੱਟੀ।
ਹੂੰ,
ਮੈਂ ਕਿਹਾ ਚੱਲ ਲਿਆ ਦੇਖਦੇ ਆ। ਕਹਿੰਦਾ ਤਾਂ ਹੈਗਾ
ਨਾ ਫਿਰ ਟਾਇਰ ਕਿੱਕਣਾ ਉਹਦੇ ਉੱਪਰ ਚੱਲੂਗੇ।
ਟਾਇਰ ਤਾਂ ਬੈੱਡਾਂ 'ਤੇ ਚੱਲਣੇ ਆ, ਰੂਟਾਵੇਟਰ ਨੇ ਵੀ ਬੈੱਡਾਂ 'ਤੇ ਚੱਲਣਾ।
ਹਾਂ ਹਾਂ
ਚੱਲਣਾ ਸੱਤ ਫੁੱਟ ਆ, ਇਹਦੇ ਕੋਲ ਅੱਠ ਆ, ਅੱਠ ਨਹੀਂ ਚੱਲਣਾ।
ਹਾਂ ਹਾਂ, ਤੇ ਉਹ ਹੋਰ ਕਿਹਦੇ ਕੋਲ? ਸੱਤ ਫੁੱਟੇ ਤਾਂ ਬਹੁਤ ਆ, ਕਾਲੇ ਕੋਲ,
ਸੱਤ ਕਾਲੇ ਕੋਲ ਵੀ ਹੈਗਾ। ਦੇਖਦੇ ਆ, ਕਹਿੰਦਾ ਤਾਂ ਮੈਂ ਲਿਆ ਆ, ਪਤਾ ਨਹੀਂ ਕਿਹਦਾ ਕਹਿੰਦਾ ਤਾਂ ਲੈ ਕੇ ਆਉਂਦਾ ਜੇ ਹੈ
ਜੱਗੂ ਕੋਲ ਵੀ ਹੈਗਾ, ਜੱਗੂ ਕੋਲ ਵੀ ਮੇਰਾ ਖਿਆਲ ਹੈਗਾ।
ਪਤਾ ਨਹੀਂ। ਬੱਤੀਆਂ ਖੋਲਣੀਆਂ ਪੈਣੀਆਂ ਨੇ ਗੱਬੇ ਤੇ।
ਆਹੋ, ਜਿੱਥੇ ਗੰਨਾ।
ਹਾਂ, ਪੱਤੀਆਂ ਖੋਲ ਕੇ ਫੇਰ ਚੱਲਣਾ।
ਆਹੋ, ਆਪਣਾ ਠੀਕ ਆ, ਸੌਖਾ ਕੰਮ ਆ ਜੇ।
ਜੇ ਫਿਰ ਗਿਆ ਫਿਰ ਤਾਂ ਬਹੁਤ ਵਧੀਆ, ਉਹਨੇ ਪੱਟਣਾ ਬਹੁਤ ਉਹਨੇ ਤਾਂ, ਉਹਨੇ ਤਾਂ ਪੰਜ ਪੰਜ ਇੰਚ ਪੱਟ ਦੇਣਾ ਥੱਲੇ ਨੂੰ।
ਹੂੰ ਹੂੰ,
ਆ ਚੱਕਰ
ਆਹ ਲਾਉਣੇ ਵੀ ਸੌਖੇ ਆ, ਚਾਹੇ ਨਾ ਮਾਰ ਲੈਣਾ, ਇੱਕਣੇ ਹੀ ਲਾਉਂਦਾ ਜਾਈ ਜਾ ਲੈਣਾ ਸਿੱਧਾ ਹੀ।
ਸਾਰਾ ਕੁਝ ਔਖਾ ਐ ਤਾਂ ਨਹੀਂ। ਲਾਈਨਾਂ ਤਾਂ ਫੇਰ ਹੀ ਵੱਜਣੀ ਆ,
ਹੂੰ,
ਲਾਈਨ ਵਾਲਾ ਫਿਰ ਹੋਰ ਕਰੇ, ਤਿੰਨ ਵਾਲਾ ਉਹ ਬਣਾ ਲਵੇ ਜੇ ਲਾਉਣਾ ਨਾ ਪਿਆਜ਼, ਤਿੰਨ ਵਾਲਾ ਤਰਫਾਲੀ ਜੀ ਬਣਾ ਲਾ ਬਸ।
ਇਹਦੇ ਕੋਲ ਹੈਗੀ ਸੁੱਖ ਕੋਲ।
ਮੈਨੂੰ ਦੇਖੀ ਨਹੀਂ, ਤਿੰਨ ਵਾਲੀ ਬਣਾ ਲਾ ਬਸ, ਉਹਦੇ ਕਾ ਮਾਰ ਫਿਰ ਫੇਰ ਸਿੱਧੀ ਲੈ ਜਾ ਆਪਣੀ ਕਿਆਰੇ ਨੂੰ।
ਹੂੰ, ਨਿਕਲਦਾ ਆਈ ਧੁੱਪ ਜੀ।
ਨਹੀਂ ਦੱਸਿਆ ਵਾ ਪਰਸੋਂ ਚੌਥੇ ਤੱਕ ਕਹਿੰਦੇ, ਬਾਕੀ ਦੇਖਦੇ ਆ।
ਕਾਹ ਤਰੀਕ ਨੂੰ ਦੱਸਿਆ ਹੋਇਆ?
ਦਾਦੇ ਦਾ ਪੱਚੀ ਤੱਕ ਆ ਵਿੱਚ ਨੂੰ ਆ ਵੀ ਸਾਦਾ ਲੰਘ ਵੀ ਸਾਦਾ ਵੀ ਪੈ ਜੂ ਇੱਕ ਅੱਧੇ ਦਿਨ ਚ ਮਾੜਾ ਮੋਟਾ।
ਹਾਂ, ਅੱਛਾ, ਫਿਰ ਪਰਚੀ ਕਢਾ ਲਵਾਂ, ਇਹਦਾ ਮਤਲਬ ਹੈ
ਪਰਚੀ ਤੈਨੂੰ ਕਿਹਾ ਤਾਂ ਹੈਗਾ ਵੀ ਕਢਾ ਲੈ ਜੇ ਕਢਾਉਣੀ ਆ, ਪਰਸੋਂ ਨੂੰ ਕਢਾ ਲਾ।
ਪਰਸੋਂ ਨੂੰ ਕਢਾ ਲੂੰਗਾ। ਹੋਰ ਕਿਤੇ ਐ ਨਾ ਵੀ ਭਰੀ ਉਹ ਖੜੀ ਰਹੇ ਵੀ ਇਹ ਆਈ ਬੰਦੀ ਖੜਾ, ਇਹਨਾਂ ਨਹੀਂ ਖੜੀ। ਇਹਨਾਂ ਦਾ ਨੰਬਰ ਇਹਨਾਂ ਦਾ ਨੰਬਰ ਬਹੁਤ ਜਾਂਦਾ।
ਆ ਜਾਣੀ ਜੇ ਮੀਂਹ ਪੈ ਗਿਆ ਫਿਰ ਤਾਂ ਛੇਤੀ ਆਉਣੀ ਆ।
ਹਾਂ, ਪਰਸੋਂ ਨੂੰ ਕਹਿ ਦੇਣਾ ਉਹਨਾਂ ਨੂੰ, ਪਰਸੋਂ ਨੂੰ ਰੇਹ ਕੱਢਣਾ ਪਰ ਜੇ ਉਹਨੂੰ ਪੁੱਛਣਾ, ਜੇ ਰੇਹ ਤੇ ਅਟਕ ਗਏ ਫਿਰ ਤਾਂ ਪਹਿਲੀ ਤੇ ਬਾਅਦ ਕੱਢ ਲੂੰਗਾ।
ਆਹ ਪੁੱਛ ਲਈ ਚੱਲ।
ਹਾਂ, ਇਕੱਠਾ ਹੀ ਫਿਰ ਉਹਨੇ ਵੀ ਆਪ ਵੀ ਰੱਖਣਾ ਦੋ ਤਿੰਨ ਟਰੈਲੇ ਤਾਂ ਐਂ
ਹੂੰ ਚੱਲ ਇਹ ਚਗਾਵਾ ਪੰਡ
ਪੰਡ ਚਕਾ ਤੂੰ ਲਿਆ।
ਸਿਸਟਮ ਤਾਂ ਵਧੀਆ ਐ ਤਾਂ ਹੈ, ਪਰ ਚਾਹੀਦਾ ਸੱਤ ਫੁੱਟ ਆ ਮੇਰੇ ਹਿਸਾਬ ਨਾਲ।
ਬਹੁਤ ਵਧੀਆ। ਹਾਂ, ਬੜਾ।
ਉਹ ਜਿਹੜਾ ਨਾ ਇਹਦੇ ਪਰ ਚੱਲਦੀ ਆ ਲਾਈਨ, ਉਹ ਦੇਖ ਉਹ ਕੰਮ ਖਰਾਬ ਕਰਦੀ ਆ।
ਹਾਂ
ਚੱਕ ਲੈ ਕਰ। ਹੂੰ ਵਧੀਆ ਚੱਲਦਾ।
ਹਾਂ, ਉੱਚਾ ਰੱਖਿਆ ਹੋਇਆ।
ਹੂੰ ਉੱਚਾ ਹੀ ਰੱਖਣਾ, ਜੇ ਦੱਬ ਕੇ ਚਲਾਉਂਗਾ ਫਿਰ ਤਾਂ ਨਾ ਬੈੱਡ ਭਰ ਦੇਣੇ, ਫਿਰ ਉਹਨੇ ਬੈੱਡਾਂ ਦੇ ਵਿੱਚ ਗੇਰ ਦੇਣਾ ਨਾ
ਹੂੰ, ਆਹ ਤਾਂ ਹੈ, ਨਾਲੇ ਗੜਾਈ ਹੋਊਗੀ।
ਐ ਪੂਰੀ।
ਲਿਆ ਇੱਕ ਸਾਲਾ ਰੂਟਾਵੀਟਰ। ਹਾਂ, ਹੋਰ ਕਿਆ, ਸਾਂਝਾ ਲਿਆ ਉਹਨੇ ਜ਼ਿਆਦਾ ਕਰਨਾ। ਠੀਕ ਹੈ।
ਦੇਖਦੇ ਆ ਕੋਈ ਨਹੀਂ, ਵਧੀਆ ਬਣ ਗਿਆ ਇਹ। ਚੱਲ
ਹੂੰ, ਸੱਤ ਫੁੱਟਾ ਲਿਆ ਵੇ ਆਰਾਮ ਨਾਲ ਆਪਣਾ।
ਨਾ ਸੱਤੇ ਚਾਹੀਦਾ ਛੋਟੇ ਟਰੈਕਟਰ ਨੂੰ ਤਾਂ, ਬੜੇ ਰੇ ਤਾਂ ਬੜੇ ਟਰੈਕਟਰਾਂ ਵਾਸਤੇ ਆ।
ਹਾਂ, ਬੜਾ ਦਾ ਫਾਇਦਾ ਨਹੀਂ ਹੈਗਾ। ਹੂੰ
ਕਿਤੇ ਜ਼ਿਆਦਾ ਲਾਤੇ ਨੇ, ਕਿਤੇ ਘੱਟ ਲਾਤੇ। ਲਿਫਟ ਬੰਨੀ ਵੀ ਚਾਹੀਦੀ। ਇੱਕ ਇਹਦੇ ਸੰਗਲ ਆ, ਉਹ ਨਹੀਂ ਹੈਗਾ,
ਹੂੰ। ਲੋ, ਇੱਕ ਉਹ ਨਹੀਂ ਹੁੰਦੇ ਆਲੇ ਦੁਆਲੇ ਜ਼ਿਆਦਾ ਜਾਂਦੇ ਆ।
ਆ ਦੋਲੇ ਜਾਈ ਜਾਂਦਾ ਤਾਂ ਘੁੰਮਦਾ ਵਿੱਚ ਆਹ।
ਹਾਂ, ਲਿੰਕਾਂ ਜੀਆਂ ਨਹੀਂ ਹੈਗੀਆਂ।
ਹਾਂ ਲਿੰਕਾਂ ਇਹ ਸੰਗਲ ਨਹੀਂ, ਸੰਗਲ ਨਹੀਂ ਚਾਹੀਦਾ, ਦੂਏ ਚਾਹੀਦਾ ਡੱਬੀ।
ਲਿੰਕ ਜੀ ਡੱਬੀ।
ਹਾਂ ਡੱਬੀ ਚਾਹੀਦੀ ਆ।
ਹਾਂ, ਉਹਦੇ ਨਾਲ ਫਿਰ ਜਿੱਥੇ ਬੰਦ ਉੱਥੇ ਹੀ ਆ ਨਾ।
ਹਾਂ ਟਰੈਕਟਰ ਨਹੀਂ ਆਹ ਦੁਆਲੇ ਨਹੀਂ ਘੁੰਮਦਾ ਹੈਗਾ ਫਿਰ।
ਹਾਂ,
ਲੱਗਣਾ ਤਾਂ ਕੁਛ ਨਹੀਂ, ਇਹਦਾ ਘੰਟਾ ਲੱਗਣਾ ਮਸਾਂ।
ਸਾਰੇ ਵਿੱਚ ਫੇਰੂਗਾ ਇਹ।
ਪਤਾ ਨਹੀਂ, ਪੁੱਛ ਲੈਂਦੇ, ਦੇਖਦੇ ਆ।
ਆ ਕੱਖ ਕੁੱਖ ਜਿਹਾ ਦੇਖਦਾ ਜਿਹੜਾ ਇਹਨੇ ਫੇਰਨਾ ਤਾਂ ਸਾਰੇ ਵਿੱਚ।
ਫੇਰ ਦੇਵੇ ਸਾਰੇ ਜੇ ਹੁਣ ਲੱਗ ਤਾਂ ਗਿਆ।
ਹੂੰ,
ਬਾਕੀ ਦੇਖਦੇ ਆ ਕਿਆ ਕਹਿੰਦੇ, ਮਰਜ਼ੀ ਦਾ ਮਾਲਕ ਆ।
ਹਾਂ, ਵਧੀਆ ਲੱਗਦਾ ਹੁਣ ਕਢਾਈ।
ਨਹੀਂ ਬਣਦਾ ਵਧੀਆ ਹੈ ਨਾ, ਠੀਕ ਆ। ਨਾਲੇ ਪਿਆਜ਼ ਜੇ ਲੈਣਾ ਜੇ ਪੰਜ ਲਾ ਲਾ ਹੁਣ। ਇੰਨਾ ਚੌੜਾ ਬਣਾਤਾ ਬੈੱਡ, ਭਰਤਾ ਦੁਆਲੇ ਨੂੰ ਐਨ ਬਣਾਤਾ ਨਾ।
ਹੂੰ, ਆਰਾਮ ਹੋਰ। ਹਾਂ,
ਫੇ ਪੱਤੀਆਂ ਖੋਲੇ ਵੀ ਨਹੀਂ ਚਲਾਤਾ।
ਹਾਂ, ਪੱਤੀਆਂ ਦੇ ਬਿਨਾਂ ਹੀ ਚਲਾਤਾ।
ਚੱਲ ਕੋਈ ਚੱਕਰ ਨਹੀਂ, ਇਹ ਕਿਹੜੇ ਟੁੱਟਦਾ ਏ, ਉੱਕਣਾ ਹੀ ਤਾਂ ਖੜਾ।
ਉਹਦੇ ਵੀ ਨਹੀਂ ਖੜਾ ਹੀ ਆਪਣਾ ਹੀ।
ਹਾਂ
ਕਾਈ।
ਉਹਨੇ ਹੋਰ ਆ ਜਿਹੜੀ ਕਿਤੇ ਜਿਹੜੀ ਅੱਖ ਜ਼ਿਆਦਾ ਖੜੀ ਹੋਈ ਵੀ ਤੀ ਪੱਛੀ ਮੰਨ ਲਾ, ਉਹੀ ਮਾੜੀ ਮੋਟੀ।
ਹਾਂ ਉਹੀ ਪੱਟ ਹੋਣੀ ਆ।
ਹਾਂ ਹਾਂ ਹਾਂ, ਗੰਨਾ ਤਾਂ ਇੱਕ ਵੀ ਨਹੀਂ, ਮੈਨੂੰ ਤਾਂ ਐਂ ਦਾ ਮੈਂ ਬੱਚੀਆਂ ਨਾਲ ਕੱਢ ਦੇਵੇ ਸਾਲਾ,
ਬੈ ਨਾ ਨਾ
ਨਾਲੇ ਨਾਲੇ ਮਿ- ਨਾਲੇ ਮਿੱਟੀ ਪਈ ਗਈ ਨਾਲ ਦੀ ਨਾਲ।
ਅੱਖ ਨਹੀਂ ਇੱਕ ਵੀ ਨਹੀਂ ਪੱਟ ਹੋਈ ਅੱਖ,
ਬੈੱਡ ਮਿੱਟੀ ਤਾਂ ਬਥੇਰੀ ਪੈਂਦੀ ਆ।
ਮਿੱਟੀ ਵਾਧੂ ਪੈ ਗਈ,
ਬੈੱਡ ਮੈਨੂੰ ਐ ਲੱਗਦਾ ਨਾ ਤਿੰਨ ਫੁੱਟ ਤੇ ਚਾਰ ਦਾ ਬਣਾ ਦੇਣਾ।
ਵੱਧ ਬਣ ਜਾਣਾ।
ਹਾਂ,
ਹੁਣ ਇਹਦੇ ਵਿੱਚ ਚਾਰ ਲਾਈਨਾਂ ਵਾਲੀ ਬਣਾਈਏ ਉਹ ਤਰਫਾਲੀ।
ਹੋਰ ਕੀ।
ਲਾਈਨਾਂ ਤਿੰਨ ਵਾਲੀ ਉਹ ਬਣਾਈ, ਕੱਲ੍ਹ ਨੂੰ ਫਿਰ ਚਾਰ ਵਾਲੀ ਆਉਣੀ ਨਹੀਂ ਲੋਟ ਕਦੇ।
ਹਾਂ ਨਹੀਂ, ਜਿਹੜੀ ਬਾਈ ਵਾਲੀ ਤਰਫਾਲੀ ਉਹਦੇ ਨਾਲੇ ਕੱਢ ਦਵੇ ਸਲੀ ਨਾਲ,
ਆਹੋ, ਉਹਦੇ ਨਾਲ ਸਿੱਧੀ ਉਹ ਪਈ ਆ, ਦੇਖ ਲੈ ਕੱਢ ਕੇ ਉੱਥੇ।
ਉਹਨੂੰ ਛੋਟੀ ਬਣਾ ਲਿਆ।
ਉਹਨੂੰ ਛੋਟੀ ਉਹਦੇ ਫਲ ਜੇ ਖੋਲ ਦਿੰਦੇ ਆ।
ਹਾਂ ਉਹ ਫਲ ਖੋਲ ਦੇ, ਦੁੱਲੇ ਕੋਲ ਛੋਟੀਆਂ ਪੱਤੀਆਂ ਪਈਆਂ ਨੇ, ਬਣਾ ਕੇ ਦਿੱਤੀ ਆ ਉਹਨੂੰ ਸਰਨੇ ਚਾਚੇ ਨੂੰ, ਉਹ ਪੱਤੀਆਂ ਲੱਗ ਜਾਣੀਆਂ।
ਹਾਂ ਉਹ ਪੱਤੀਆਂ ਲੱਗ ਜਾਣੀਆਂ
ਨਾ ਇੱਕ ਨੇ ਪੱਤੀਆਂ।
ਤਿੰਨ ਲਾ ਲਾ ਚਾਹੇ ਚਾਰ ਲਾ ਲਾ ਚਾਹੇ, ਉਹਦੇ ਹੱਥ ਕਾ ਖਿੱਚਣੇ ਵਾਲੀ ਤਿੰਨ ਵਾਲੀ ਆ, ਉਹ ਨੇੜੇ ਆ ਇੱਧਰ ਨੂੰ ਫਿਰ ਉਹ ਦੂਏ।
ਫਿਰ ਬਾਬੇ ਉਹਦੇ ਹੀ ਲਿਆਉਂਗੇ ਬਾਬੇ ਕੋਲ ਜੇ ਹੈਗੀ। ਦੇਖਣਾ ਵੀ ਆਪਣੇ ਬੈੱਡ ਦੇ ਹਿਸਾਬ ਨਾਲ ਨੇੜੇ ਆ।
ਹਾਂ ਹਾਂ ਇਹ ਹਿਸਾਬ ਦੇ ਕਹਿ ਲਓ ਨੇੜੇ ਆ।
ਹਾਂ ਫਿਰ ਉਹ ਕਾਹ ਵਾਸਤੇ ਬਣਾਈ ਵੀ ਉਹਨਾਂ ਨੇ?
ਜੇ ਤੂੰ ਉਹ ਉਹਨੇ ਐ ਲੋਟ ਮਾਰ ਦੇਣੀ, ਉਹਨੂੰ ਕੋਈ ਚੱਕਰ ਨਹੀਂ ਹੈਗਾ।
ਅੱਛਾ ਛੋਟੇ ਲੋਟ ਨੂੰ।
ਹਾਂ
ਉਹ ਮੈਂ ਮਾਰ ਲੱਗਿਆ ਆ ਉੱਥੇ, ਦੇਖ ਲਈ ਆਹੀ ਆ ਘੁਮਾ ਕੇ।
ਨਹੀਂ ਮੈਂ ਦੇਖਿਆ ਉਦੋਂ ਪੰਮੇ ਨੇ ਤੇਰੇ ਸਿਆਣਾ ਬਿਮਾਰੀਆਂ ਵੀ ਨਹੀਂ ਤੀਆਂ,
ਹਾਂ ਹਾਂ ਹਾਂ
ਉਹ ਬੜੀ ਪੈਣੀ ਬਾਈ ਪੱਤੀ, ਉਹ ਚੌੜਾ ਜ਼ਿਆਦਾ ਨਾ, ਉਹ ਉਹ ਛੋਟੀ ਚੌੜੀ ਪੈਣੀ ਆ।
ਹਾਂ।
ਹੈ ਤਾਂ ਠੀਕ ਆ ਉਹ
ਦੋ ਤਾਂ ਹੈਗੀਆਂ ਮੇਰੇ ਕੋਲ ਪੱਤੀਆਂ ਛੋਟੀਆਂ।
ਉਹ ਜ਼ਿਆਦਾ ਉਹਦੇ ਨਾਲ ਵੀ ਛੋਟੀ ਬਣਾਈ ਵੀ ਉਹਨੇ ਦੁੱਲੇ ਕੋਲ ਆ।
ਗੜਾਈ ਇਹਨਾਂ ਦਾ ਕੰਮ ਹੋਏ ਗਿਆ,
ਗੜਾਈ ਨੂੰ ਤਾਂ ਵੱਧ ਹੋ ਗਿਆ, ਇਹ ਜੀ ਗੜਾਈ ਥੋੜ੍ਹਾ ਹੋਣੀ ਆ,
ਠੀਕ ਹੋ ਗਿਆ ਨਾਲੇ ਜਿਹੜਾ ਕੱਖ ਕੰਡਾ ਲਾਣਾ
ਨਾਲੇ ਉਹ ਉਹ ਨਹੀਂ ਜੰਮੂਗਾ, ਕਾਕੰਡਾ ਨਹੀਂ ਜੰਮੂਗਾ।
ਇਹ ਜੀ ਗੜਾਈ ਭਈਆਂ ਨੇ ਥੋੜ੍ਹਾ ਕਰਨੀ ਤੇਰੀ।
ਦਾ ਵੀ ਨਾ ਪਾਇਆ ਜੰਮਣਾ ਨੀ।
ਆ ਡੌਲ ਦੀ ਟੈਨਸ਼ਨ ਹਲੇ ਵਧਾ ਕੇ ਮੋੜੇ ਕਰ ਡੌਲ ਦੇ ਉੱਪਰ। ਹਾਂ ਤੂੰ ਤਾਂ ਕਹਿੰਦਾ ਨਾ ਗੈਲ ਦੀ ਗੈਲ ਮੋੜਨੇ ਆ, ਹੁਣ ਛੱਡ ਕੇ ਮੋੜਨੇ ਪੈਂਦੇ ਕਿ ਨਹੀਂ?
ਤਜਰਬਾ ਤਾਂ ਮੈਂ ਕਰੇ ਤੇ ਹੀ ਆਉਣਾ ਬਾਈ, ਹੁਣ ਇਹਨੇ ਕਰਿਆ ਵਾ।
ਆਉਣਾ ਤਾਂ ਕਰੇ ਤਾਂ ਜਿਕਣਾ ਕੱਲ ਤੇ ਮੈਨੂੰ ਤਜਰਬਾ ਕਰਿਆ, ਅੱਜ ਮੈਂ ਤੈਨੂੰ ਦੱਸਤਾ ਵੀ ਛੱਡ ਕੇ ਮੋੜ ਹੋਣੇ ਆ, ਜਿਹੜਾ ਤਜਰਬਾ ਮੈਂ ਕਰਿਆ ਵਾ ਵੀ ਸਿਆੜ ਛੱਡ ਕੇ ਜਿੰਨਾ ਤੂੰ ਮੋੜੂੰਗਾ ਉਹਨਾਂ ਗੰਨਾ ਘੱਟ ਟੁੱਟਦਾ, ਨਾਲੇ ਪਿਆਰ ਕਾ ਮੁੜਿਆ ਆਉਂਦਾ, ਕੋਈ ਬ੍ਰੇਕ ਨਹੀਂ ਦੱਬਣੀ, ਕੁਛ ਨਹੀਂ ਕਰਨਾ ਤੈਂ।
ਆਹੋ ਉਹੀ ਗੱਲ ਆ, ਆ ਬ੍ਰੇਕ ਦੱਬਣ ਦੀ ਲੋੜ।
ਨੇੜੇ ਮੋੜੂੰਗਾ ਤੈਨੂੰ ਬ੍ਰੇਕ ਦੱਬਣੀ ਪੈਣੀ ਆ।
ਮੈਨੂੰ ਹਲੇ ਐਂ ਤਾਂ ਮੈਂ ਕਿਹਾ ਜੇ ਇਹਦੀਆਂ ਕਿਤੇ ਇਹਦੇ ਪੱਤੀਆਂ 'ਚ ਫਸ ਕੇ ਸਾਲੀਆਂ ਪੱਛੀਆਂ ਨਾ ਕੱਢੇ, ਪਰ ਇੱਕ ਵੀ ਨਹੀਂ, ਇੱਕ ਵੀ ਨਹੀਂ ਹੋਇਆ।
ਨਹੀਂ ਨਹੀਂ ਨਹੀਂ, ਆਹ ਹਲੇ ਉਹ ਗੰਨਾ ਠੀਕ।
ਪੱਚੀ ਤਾਂ ਕੱਢੂੰਗਾ ਜੇ ਤੂੰ ਜ਼ਿਆਦਾ ਲਾਊਂਗਾ।
ਜ਼ਿਆਦਾ ਲਾਉਣ ਦੀ ਲੋੜ ਹੀ ਨਹੀਂ ਹੈਗੀ,
ਹਾਂ ਮੈਂ ਉਹੀ ਕਹਿੰਦਾ ਜੇ ਤੂੰ ਛੱਡੂੰਗਾ ਥੱਲੇ।
ਇਹਨੂੰ ਬੰਨ ਲੈ ਲੇਬਰ ਉੱਤੀ ਉਹ।
ਬੰਨੀ ਹੋਈ ਆ ਤਾਂ ਹੀ ਆਹ ਮੋੜ ਪਰ ਆ ਕੇ ਰਹਿ ਜਾਂਦਾ ਫਿਰ, ਜੇ ਬੰਨੀ ਹੋਈ ਤਾਂ ਹੀ ਰਹਿੰਦਾ, ਨਹੀਂ ਤਾਂ ਫਿਰ ਮੋੜ ਪਰ ਛੱਡੇ ਨਾ, ਇਹ ਹੱਥਾਂ ਨਾਲ ਹੋਵੇ।
ਨਾ ਨਾ ਠੀਕ ਆ,
ਆ ਮਾੜਾ ਮੋਟਾ ਮੂਰੇ ਮੂਰੇ ਕੋਹਲੀ ਨਾਲ ਕਰ ਲਾਂਗੇ,
ਉਹ ਤਾਂ ਹੋ ਜੂ ਇੰਨਾ ਕੁ ਤਾਂ, ਜਿੱਥੇ ਇੰਨਾ ਹੋ ਗਿਆ।
ਮਾੜਾ ਮੋਟਾ ਤਾਂ ਕਰਨਾ ਹੀ ਪੈਣਾ।
ਇਹਦੇ ਪਰ ਵੀ ਫੇਰ ਇਹ ਹੋ ਜਾਣਾ ਲਾਗ ਵਾਲੀ ਪਰ ਵੀ
ਹਾਂ,
ਹਾਂ ਇਹਦੇ ਵੀ ਫੇਰ ਹੋ ਜਾਣਾ।
ਹਨਾ
ਤਾਂ ਹੀ ਤਾਂ ਤੈਨੂੰ ਕਿਹਾ ਵੀ ਬਾਅਦ ਕੋਈ ਨਹੀਂ, ਡੌਲ ਦੁਬਾਰਾ ਬਣ ਜੂ। ਇੱਕ ਅੱਧੇ ਡੌਲ ਪਵਾ ਲਈ ਗੱਬੇ ਦੁਬਾਰਾ ਆ ਕਿਆਰੇ ਇੱਕ ਨਹੀਂ।
ਚੱਕਣਾ ਬਈ। ਨਹੀਂ ਆਹੀ ਕਿਆਰਾ
ਹਾਂ ਇੱਕ ਨੇ ਕਿਆਰਾ ਪਵਾ ਲਈ ਸਿੱਧਾ ਇਹ।
ਨਹੀਂ ਹੋਰ ਕਰੂੰਗੇ,
ਜਿੰਦਾ ਲਿਆ।
ਇਹਨੂੰ ਹੱਥ ਵਾਲੇ ਜਾਂਦੇ ਨਾਲ ਇਕੱਠਾ ਹੀ ਕਰ ਦਿੰਦੇ ਆ,
ਹਾਂ,
ਹਾਂ ਹਾਂ ਉਹੀ ਕਿਹਾ ਰਹਿਣ ਦੀ।
ਇਹਨੂੰ ਕਿਆਰਾ ਰਹਿਣੇ ਦਊਂਗੇ ਡੌਲ ਲਾਉਣੇ ਨੂੰ।
ਹਾਂ ਫੇਰ ਤੈਨੂੰ ਪਾਣੀ ਨੂੰ ਦਿੱਕਤ ਨਹੀਂ ਕਰੂੰਗਾ,
ਇਹਨੂੰ ਨਾਲ ਲਾਈ।
ਹਾਂ ਮੈਂ ਉਹੀ ਕਹਿਣਾ ਐ ਇਧਰਲੇ ਪਾਸੇ ਜਿੱਕਣਾ ਮਰਜ਼ੀ ਭਰੀ ਆ,
ਨਹੀਂ ਤੈਨੂੰ ਪਾਣੀ ਨੂੰ ਨਹੀਂ ਫੇਰ ਤੈਨੂੰ ਪਾਣੀ ਨੂੰ ਦਿੱਕਤ ਕਰੂੰਗਾ ਜੇ ਤਾਂ ਸਾਰਾ ਢਹਿ ਗਿਆ ਇਹ।
ਇਹਦੇ ਪਰ ਲਾਉਣਾ ਹੀ ਨਹੀਂ ਆ,
ਲਾਉਣਾ ਜਾਂ ਇੱਕ ਸਾਈਡ ਲਵਾ ਲਈ ਮਿੱਟੀ।
ਲੋੜ ਵੀ ਨਹੀਂ। ਦੋਏ ਪਾਸੇ ਤੇ ਵੱਟ ਬਣਾ ਦੇ ਇਹਦੀ,
ਤੂੰ ਬਾਟਾ ਬਣਾ ਦੇ ਬਸ ਇਹਦੇ ਸਿਰੇ ਦਾ।
ਹਾਂ
ਦੋਏ ਪਾਸੇ ਤੇ ਵੱਟ ਬਣਾ ਦੇ ਅੰਦਰ ਅੰਦਰ ਬੈੱਡ ਤੇ ਬਣ ਜਾਣੀ ਐ ਨਾ।
ਹੂੰ ਬਣ ਜਾਣੀ।
ਹਾਂ ਬਸ
ਚੱਲ ਵਧੀਆ, ਦੋ ਲੀਟਰ ਤੇਲ ਲੱਗਣਾ ਤੇਰਾ, ਐਨ ਗੁੱਡ ਹੋ ਗਿਆ।
ਭਈਆਂ ਨੇ ਲੈ ਜਾਣਾ ਤਿੰਨ ਹਜ਼ਾਰ ਰੁਪਈਆ।
ਨਾ ਐਂ ਤਾਂ ਹੁਣ ਮੈਂ ਇੱਕ ਦਿਹਾੜੀ ਦਾ ਕੰਮ ਤਾਂ ਦੋ ਭਈਆਂ ਦਾ ਉਹਦੇ ਗੱਲ, ਪਰ ਇਹੀ ਜੀ ਕੜਾਈ ਥੋੜਾ ਹੋਣੀ ਯਾਰ ਉਹਨਾਂ ਤੇ।
ਕਿਆ
ਬਾਈ ਜਿਹੜਾ ਬੜਾ ਕੱਖ ਖੜਾ ਏ, ਜਿਹੜਾ ਬੈੱਡ ਦੇ ਉੱਪਰ ਗੁੱਲੀ ਡੰਡਾ ਖੜਾ,
ਉਹ ਆ। ਹਾਂ ਹਾਂ
ਦਿਖਦਾ ਹੀ ਨਹੀਂ।
ਉਹ ਸਾਲਾ ਬੜਾਂਗਾ ਨਹੀਂ ਹੁੰਦਾ। ਉਹ ਉੱਥੇ ਮੇਰੇ ਨਾਲ ਬਹੁਤ ਧਲੀ ਤੀ ਜਿਕਣਾ, ਉਹ ਧਲੀਆਂ ਦਿਖਦੀਆਂ ਨਾ ਦੋ ਤਿੰਨ,
ਹਾਂ
ਹੂੰ, ਦੇਖਦੀ ਆ।
ਉਹ ਉੱਥੇ ਬਹੁਤ ਬੜੀ ਧਲੀ ਦੀ ਸਾਲੀ, ਉਹ ਦੇਖ ਮੜੀ ਮੜੀ, ਉਹ
ਹਾਂ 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 ਦੇਖ
ਹਾਂ
ਜਮਾਂ ਹੀ ਟੋਕਾ ਕਰਤਾ ਸਾਲਾ, ਵਿੱਚ ਰਲ ਗਿਆ।
ਆਹ ਫਿਰ ਉਹੀ ਹੈ,
ਹਾਂ
ਕੋਹਲੀ ਨਾਲ ਬੂਝਾ ਵੱਢ ਹੋ ਜਾਣਾ,
ਦੂਜਾ ਵੱਢ ਕੇ ਫੇਰ ਚੱਲ ਪੈਣਾ।
ਹਲੇ ਦੂਆ ਫੰਕਸ਼ਨ ਹੀ ਹੈਗਾ ਇਹ ਚ ਹਜ਼ਾਰ ਵੀਹ ਵਾਲਾ
ਫੇਰ ਚੱਲ ਪੈਣਾ ਹੈਗਾ ਇਹ। ਉਹਦਾ ਦੂਆ ਇੱਕ ਵੱਧ ਚੱਕਰ ਵਾਲਾ ਸੱਤ ਸੌ ਕਿੰਨਾ ਨਹੀਂ ਗਾਨੂੰ ਠੀਕ ਆ।
ਆ ਉਹ ਚਲਾ ਲੈ
ਰੀਲ ਦੇ ਤਾਂ ਰੇੜੇ ਘੱਟੇ ਚਾਹੀਦੇ ਆ, ਟਰੈਕਟਰ ਦਾ ਤੋਰਾ ਵੱਧ ਚਾਹੀਦਾ।
ਟਰੈਕਟਰ ਦਾ ਤੂਰਾ ਆਹੋ ਹੀ ਕਹਿੰਦਾ ਵੀ ਰੀਲ ਦੇ ਕਿਹੜੇ ਵੱਧ ਚਾਹੀਦੇ ਆ।
ਘੱਟ ਘੱਟ
ਸੌਰੀ, ਉਹ ਵੱਧ ਵੱਧ ਕੋਣਾ ਜਾਏ ਤਾਂ ਹੀ ਚੂਰਾ ਕਰੂੰਗਾ ਨਾ।
ਪੂਰਾ ਥੋੜਾ ਯਾਰ, ਉਹਦੇ ਪਰ ਲਾ ਕੇ ਦੇਖ ਲੈਂਦੇ ਤਾਂ ਕਿਆ ਲਾ ਲੈਂਦੇ ਆ।
ਜੇ ਹੋਰ ਕਰਨਾ ਤੂੰ ਕਹਿੰਦਾ ਲਾ ਕੇ ਤਾਂ ਦੇਖ ਲੈ ਇੱਕ ਗੇੜਾ।
ਆਹ ਤਾਂ ਬਹੁਤ ਵਧੀਆ ਬਣ ਗਿਆ ਸਿਆੜ। ਇੱਧਰ ਘੱਟ ਬਣਿਆ, ਆਹ ਬਹੁਤ ਵਧੀਆ ਬਣਦਾ ਜਾਂਦਾ।
ਇੱਧਰ
ਇਹ ਘੱਟ ਲੱਗਿਆ ਵਾ,
ਇੱਧਰ ਘੱਟ ਲਾਇਆ ਤਾਂ ਆਹ ਦੇ ਇੱਧਰ ਐ
ਉਹ ਫਿਰ
ਉਹ ਲਾਗਾਂ ਭਰਾ ਬਾਈ, ਲਾਗਾਂ ਭਰਾ ਆਹਾ ਸਿਆੜ ਤੇ ਦੂਆ ਤੀਆ ਕਿਤਾ।
ਦੂਆ ਤੀਆ ਕਿਤੇ ਕੋਰ ਵੀ ਆ।
ਜਿਕਣਾ ਉਹ ਆ ਦੇ ਗਏ ਦੇਖਦੇ ਆ ਜਿਕਣਾ ਉਹ ਦੇਖ,
ਇਹ ਸਿਆੜ ਜਿਹੜਾ ਉਧਰ ਨੂੰ ਜਾਂਦਾ ਏ,
ਹਾਂ
ਉਹ ਪਰਲਾ ਦੇਖਦੇ ਉਹ ਸਾਫ ਜਿਹਾ ਸਿਆੜ।
ਉਹ ਬਾਈ ਇਹ ਸਿਆੜ ਉਧਰ ਨੂੰ ਜਾਂਦਾ ਏ,
ਹਾਂ ਹਾਂ
ਉਹ ਨੇੜੇ ਤੇ ਲੱਗ ਜਾਂਦਾ ਨਾ।
ਨੇੜੇ ਤੇ ਵੀ ਲੱਗ ਜਾਂਦਾ। ਉਧਰ ਨੂੰ ਚੀਜ਼ ਹੋਰ ਦਿਖਣੀ ਤੈਨੂੰ, ਇੱਧਰ ਨੂੰ ਚੀਜ਼ ਹੋਰ ਦਿਖਣੀ ਆ।
ਆਹੋ ਆਹੋ ਇਹ ਵੀ ਹੈ, ਹਾਂ ਇਹ ਵੀ ਫਰਕ ਹੈਗਾ।
ਇਹ ਚੀਜ਼ ਦਾ ਫਰਕ ਆ।
ਚਲ ਐ ਧੁੱਪਾਂ ਜੀ ਅੱਜ ਦੀ ਲੱਗ ਗਈਆਂ, ਐਨ ਕੱਖ ਕੁੱਖ ਜਿਹਾ ਬਣ ਜੂਗਾ ਹਨਾ।
ਹੋਣਾ ਹੀ ਨਹੀਂ ਕਾਕੀ ਦੇ ਰੂਟਾਵੀਟਰ ਵਾਲੇ ਦਾ
ਸਪਰੇਅ ਤਾਂ ਕਰੀ ਵੀ ਆ,
ਸਪਰੇਆਂ ਤਾਂ ਹੁਣ ਗਈਆਂ ਆਈਆਂ, ਬਾਹ ਹੋ ਗਿਆ ਯਾਰ ਸਪਰੇਅ।
ਹੁਣ ਤਾਂ ਗਈ, ਪੈਣਾ ਨਹੀਂ ਦਾ ਹੋਣਾ, ਤਾਂ ਹੀ ਨਹੀਂ ਹੋਇਆ ਹੁਣ ਤੱਕ, ਨਹੀਂ ਤਾਂ ਕਿੱਦਾਂ ਕੱਖ ਹੋ ਜਾਣਾ ਤਾਂ।
ਹਾਂ
ਸਟੈਂਪ ਮਾਰਦੀ ਗਠੇ ਲਾ ਕੇ,
ਸਟੈਂਪ ਮਾਰੀ ਤਾਂ
ਮਾਰਨੀ ਅੱਜ
ਸਾਲਾ ਟਾਈਮ ਤਾਂ ਲੰਘਦਾ ਜਾਂਦਾ ਮਾਰ।
ਗਠੇ ਲਾ ਕੇ
ਉਹ ਕਰਾਂਗੇ ਜੇ ਲੱਗਦੇ ਤਾਂ ਹੈ ਨਹੀਂ, ਹੁਣ ਲੱਗੇ ਆ ਹੁਣ ਜੇ
ਜਿੰਨੇ ਕਾ ਹੈਗੇ ਉਹਨੇ ਪਰ ਮਾਰ ਦੇ।
ਜਿਹੜੇ ਪਰ ਲਾਏ ਵੇ ਉਹਦੇ ਪਤਾ ਕਰ,
ਉਹ ਪਰ ਮਾਰ ਦੇਣੇ ਦੋ ਪੰਪ ਹੁਣ ਕਰੀਏ ਗਿਆ ਹੁਣ
ਉਹਨਾਂ ਨੂੰ ਫੋਨ ਕਰਕੇ ਬੁਲਾ ਲਈ ਡੇਢ ਵਜੇ ਆ ਜਾਣਾ ਸਾਲਿਆਂ ਨੇ।
ਜੇ ਆਉਂਗੇ ਤਾਂ ਇੱਕ ਵਜੇ ਕਿਹਾ ਹੁਣ ਮੈਂ ਤਾਂ। ਚੱਲ ਫੇਰ ਚੱਲ। ਲਓ ਜੀ ਫੈਕਟਰੀ 'ਚ ਪਹੁੰਚੇ ਆ, ਮੈਂ ਖਲ ਲੈਣ ਪੁੱਛਦੇ ਆ ਕਿਆ ਰੇਟ ਆ ਖਲ, ਕਹਿੰਦਾ ਦੋ ਹਜ਼ਾਰ ਤੀਹ ਰੁਪਏ ਦੀ ਬੋਰੀ। ਪਹਿਲਾਂ ਲੈ ਗਿਆ ਤਾਂ ਸਾਢੇ ਉੱਨੀ ਸੌ ਦੀ, ਹੁਣ ਹੋ ਗਈ, ਫੇਰ ਲੈ ਗਿਆ ਉੱਨੀ ਸੌ ਅੱਸੀ ਦੀ, ਹੁਣ ਹੋ ਗਈ ਦੋ ਹਜ਼ਾਰ ਤੀਹ ਦੀ। ਬਾਕੀ ਮੈਂ ਕਿਹਾ ਚੱਲ ਆਪਣੀ ਥੋੜ੍ਹੀ ਜਿਹੀ ਫੀਡ ਬਣਾ ਲੈ ਚੱਲਦੇ ਆ, ਬਾਕੀ ਲੈ ਚੱਲਦੇ ਆ ਦੋ ਬੋਰੀਆਂ। ਚਲੋ ਪਾਉਣੀ ਤਾਂ ਹੁਣ ਹੈਗੀ, ਉਹ ਕਰੇ ਗਿਆ, ਮਹਿੰਗੀ ਬਹੁਤ ਹੋ ਰਹੀ ਆ। ਚਲੋ ਪੁੱਛਦੇ ਆ ਬਾਊ ਜੀ ਘਟਦਾ ਮਾੜਾ ਮੋਟਾ ਕਿ ਨਹੀਂ। ਲਓ ਜੀ ਖਲਤਾ ਲਈ ਰਖਾ ਛੋਟੂ ਤੇ ਹੁਣ ਹੁਣ ਲੱਗੇ ਆ ਮੱਕੀ ਚੱਕਣ। ਪੰਜਾਹ ਕਿਲੋ ਜੋਗਦੇ ਛੋਟੂ ਪੂਰੀ ਹੈ, ਕੱਢਣ ਲੱਗ ਗਿਆ ਮੈਂ ਤਾਂ ਕਿਹਾ ਕਿਤੇ ਪਾਉਂਗਾ।
ये ज़्यादा था, साठ किलो की बोरी है।
ਲੈ ਕਰਦੇ ਪੰਜਾਹ ਕਿਲੋ ਜਾ ਕੇ ਦੈੜ ਚ ਰਲਾ ਦਈਏ ਮੱਕੀ ਤੇਰੀ। ਠੀਕ ਆ, ਵਧੀਆ, ਸਾਰਿਆਂ ਨਾਲੋਂ ਵਧੀਆ ਚੀਜ਼ ਆ ਇਹ,
मक्की बढ़िया है।
ਸਾਰਿਆਂ ਨਾਲੋਂ।
ਹੈਂ? ਨਾ ਨਾ, ਮੱਕੀ ਊਂ ਵੀ ਕਹਿੰਦਾ ਮੈਂ ਜਾਨ ਪਰ ਜਾਨ ਆ ਮੱਕੀ 'ਚ ਬਾਕੀ ਚੀਜ਼ਾਂ ਨਾਲੋਂ। ਜੇਕਰ ਆਪਾਂ ਹੋਰ ਕੁਝ ਵੀ ਪਾਉਣਾ ਫੀਡ ਆ, ਚੋਕਰ ਆ, ਇਹ ਕਣਕ ਦਾ ਤਾਰਿਆ ਵਾ ਮੰਨ ਲਾ। ਚੋਕਰ ਵੀ ਬਹੁਤ ਮਹਿੰਗਾ ਹੋਣਾ ਹੁਣ ਤਾਂ, ਕਣਕ ਮਹਿੰਗੀ ਤੀ। ਚੋਕਰ ਦਾ ਰੇਟ ਚੱਲਦਾ?
ਕੋਈ ਅਠਾਈ ਉਨੱਤੀ ਰੁਪਏ ਚੱਲਦਾ, ਤੀਹ ਰੁਪਏ ਹੁੰਦਾ।
ਚੋਕਰ ਫੇ ਅਠਾਈ ਤੀਹ ਰੁਪਏ ਦਾ ਚੋਕਰ ਮੈਂ ਮੱਕੀ ਮੱਕੀ ਵੀ ਤੀਹ ਰੁਪਏ ਹੀ ਫਿਰਦੀ ਹੈ, ਅਠਾਈ ਤੀਹ ਕਾ ਅਜੇ ਵੀ ਬਵੰਜਾ ਕਿਲੋ ਕਰੀ ਫਿਰਦਾ ਇਹ।
ਸੱਠ ਕਿਲੋ ਮੱਕੀ ਥਾ।
ਹਾਂ ਠੀਕ ਆ, ਥੈਲੇ ਬੜੇ ਆ ਨਾ ਇਹ, ਪੰਜਾਹ ਕਿਲੋ ਕਰਦੇ ਬਹੁਤ ਆ। ਚੱਲ ਚੱਲ ਠੀਕ ਆ, ਫਿਰ ਚੱਲੀਏ ਹੁਣ, ਸ਼ਾਮ ਦਾ ਟਾਈਮ ਹੋ ਗਿਆ। ਉਹਦੇ ਗਾਣੇ ਛੋਟੂ।